ਸ਼੍ਰੀ ਅਕਾਲ ਤਖਤ ਸਾਹਿਬ ਤੇ ਸਵਾਲੀਆ ਨਿਸ਼ਾਨ ਖੜਾ ਹੋਣ ਲੱਗ ਗਿਆ।
ਵਿਰਸਾ ਸਿੰਘ ਵਲਟੋਹਾ, ਇਹ ਤਾਂ ਇਹਨਾਂ ਦਾ ਇਸੇ ਕੰਮ ਲਈ ਸ਼ੁਰੂ ਤੋਂ ਹੀ ਛੱਡਿਆ ਹੋਇਆ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ, ਹੁਣ ਗਿਆਨੀ ਰਘਬੀਰ ਸਿੰਘ ਵੀ ਟਾਰਗੇਟ ਕਰਨ ਲੱਗ ਗਏ।
ਹਾਂਜੀ। ਹੂੰ ਬਿਲਕੁਲ, ਹਾਂਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਥੜਾ ਬਣਾਇਆ, ਇਹਨੂੰ ਅਕਾਲ ਬੁੰਗਾ ਕਹਿੰਦੇ ਸੀ। ਇਹ ਅਕਾਲ ਤਖਤ ਤਾਂ ਬਾਅਦ ਚ ਨਾਂ ਆਇਆ।
ਹਾਂਜੀ।
ਉਹ ਸਰਬੱਤ ਖਾਲਸਾ ਸਿੱਖ ਮਸਲਾ ਮਿਸਲਾਂ ਹੁੰਦੀਆਂ ਸੀ, ਆਪਸ ਚ ਲੜਦੇ ਰਹੇ।
ਹੂੰ
ਬਾਰਾਂ ਮਿਸਲਾਂ ਦੇ ਤਾਂ ਜ਼ਿਕਰ ਆਮ ਇਤਿਹਾਸ ਚ ਆਉਂਦਾ ਨਾ, ਆਪਸ ਚ ਲੜਦੇ ਰਹਿੰਦੇ ਸੀ।
ਬਿਲਕੁਲ, ਹੂੰ
ਅਕਾਲ ਤਖਤ ਸਾਹਿਬ ਦਾ ਇੱਕ ਟਾਈਮ ਸੀ ਕਿ ਉਹਨਾਂ ਕੋਲ ਆਪਦੀ ਫੌਜ ਵੀ ਹੁੰਦੀ ਸੀ।
ਹਾਂਜੀ।
ਨੰਗੇ ਪੈਰ ਪਹੁੰਚਿਆ ਅਕਾਲ ਤਖਤ ਸਾਹਿਬ ਤੇ, ਕੋੜਿਆਂ ਦੀ ਸਜ਼ਾ ਲਾਈ।
ਹੂੰ
ਖਾਸ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਆਈ ਨਾ ਕਮਾਂਡ, ਇਹਨੇ ਤਿੰਨੇ ਸੰਸਥਾਵਾਂ ਆਪਦੇ ਹੱਥ 'ਚ ਕਰ ਲਈਆਂ।
ਹਾਂਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਨੇ ਬਾਦਲ ਸਾਹਿਬ ਦੇ ਜੇਬ 'ਚੋਂ ਨਿਕਲਦੀ ਹੈ, ਪ੍ਰਧਾਨ ਜਾਂ ਐਸਜੀਪੀਸੀ ਉਹ ਬਾਦਲ ਦੀ ਜੇਬ 'ਚ।
ਹੂੰ ਹਾਂਜੀ।
ਅੰਗਰੇਜ਼ਾਂ ਨੂੰ ਕੀ ਪਤਾ ਜਥੇਦਾਰ ਕੀ ਹੁੰਦਾ, ਐਕਟ ਅੰਗਰੇਜ਼ਾਂ ਨੇ ਬਣਾਇਆ, ਉਹਨਾਂ ਨੇ ਇਹਦਾ ਨਾਂ ਹੈੱਡ ਪ੍ਰੀਸਟ ਰੱਖਿਆ ਸੀ, ਮੁੱਖ ਗ੍ਰੰਥੀ।
ਬਿਲਕੁਲ। ਹੂੰ
ਜਿਹੜੇ ਗਿਆਨੀ ਰਘਵੀਰ ਸਿੰਘ ਨੇ, ਇਹ ਹਾਲੇ ਵੀ ਮੁੱਖ ਗ੍ਰੰਥੀ ਦੇ ਤੌਰ ਤੇ ਇਹ ਇਹ ਐਡੀਸ਼ਨਲ ਚਾਰਜ ਹੈ। ਜਿਹੜਾ ਰੋਲਾ ਕਚੌਲਾ ਭੰਬਲ ਭੂਸਾ ਪਿਆ ਹੋਇਆ, ਜਿਹਦਾ ਭਵਿੱਖ ਕੋਈ ਨਜ਼ਰ ਨਹੀਂ ਆਉਂਦਾ ਹਾਲ ਦੀ ਘੜੀ, ਉਹਦੇ ਵਿੱਚ ਡਿਲੇ ਟਾਲਣ ਦੀ, ਜਿਹੜਾ ਲਮਕਾਉਣ ਦੀ ਜਿਹੜੀ ਕਹਾਣੀ ਹੈ, ਉਹ ਵੀ ਸਾਹਮਣੇ ਪਈ ਹੈ। ਦੂਜੇ ਪਾਸੇ ਜਿਹਨੂੰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ, ਇਹ ਦਸ ਬੰਦੇ ਨੇ ਜਿਹੜੇ ਨੇ ਅਕਾਲ ਤਖਤ ਸਾਹਿਬ ਨਾਲ ਭਗੌੜਾ ਦਲ ਕਹਿੰਦੇ ਨੇ ਇਹਨੂੰ।
ਹੂੰ ਤੇ ਜਿਹੜੀ ਭਰਤੀ ਕੀਤੀ ਹੈ, ਇਹ ਸਿਰਫ ਜਾਲੀ ਭਰਤੀ ਕੀਤੀ ਗਈ ਹੈ।
ਬਿਲਕੁਲ ਅਸਲੀ ਤਾਂ ਲੱਗਦੀ ਨਹੀਂ, ਪਰ ਅਕਾਲ ਤਖਤ ਸਾਹਿਬ ਨੇ ਤਾਂ ਹਲੇ ਵੀ ਕਿਹਾ ਜੀ ਇਹ ਹੁਕਮ ਇਨ ਬਿਨ ਲਾਗੂ ਕਰੋ ਦੋ ਦਸੰਬਰ ਦਾ।
ਹਾਂਜੀ,
ਇਹਨਾਂ ਨੇ ਤੇ ਤਿੰਨੇ ਸੰਸਥਾਵਾਂ ਮਲੀਆਮੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਲਗਭਗ ਕਰ ਹੀ ਦਿੱਤੀ।
ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਇੰਡੋਜੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਪ੍ਰੋਗਰਾਮ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਇਸ ਪ੍ਰੋਗਰਾਮ 'ਚ ਗੱਲ ਕਰਾਂਗੇ ਸਿੱਖ ਸਿਆਸਤ ਦੀ, ਪੰਥ ਸਿਆਸਤ ਦੀ। ਤੇ ਇਸ ਪ੍ਰੋਗਰਾਮ 'ਚ ਮੇਰੇ ਨਾਲ ਹੋਣਗੇ ਡਾਕਟਰ ਹਰਜਿੰਦਰਪਾਲ ਸਿੰਘ ਵਾਲੀਆ ਜੀ, ਜੋ Punjabi University depart journalism department ਦੇ ਹੈੱਡ ਰਹਿ ਚੁੱਕੇ ਨੇ ਤੇ ਸੀਨੀਅਰ ਪੱਤਰਕਾਰ ਹਨ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਲੀਆ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।
ਵਾਲੀਆ ਸਰ ਜੀ, ਤੁਸੀਂ ਦੇਖੋਗੇ ਕਿ ਸਿੱਖ ਸਿਆਸਤ 'ਚ ਇੱਕ ਤਰ੍ਹਾਂ ਭੂਚਾਲ ਆਇਆ ਪਿਆ।
ਹੂੰ
ਸਿੱਖ ਸਿਆਸਤ ਕਹਿ ਸਕਦੇ ਹਾਂ, ਪੰਥ ਸਿਆਸਤ ਕਹਿ ਸਕਦੇ ਹਾਂ।
ਹੂੰ
ਤੁਹਾਨੂੰ ਲੱਗਦਾ ਹੈ ਕਿ ਭਵਿੱਖ ਵੀ ਡਾਵਾਂਡੋਲ ਲੱਗਦਾ ਹੈ? ਮੈਨੂੰ ਤਾਂ ਲੱਗਦਾ ਇਹ ਤਾਂ।
ਨਹੀਂ, ਭਵਿੱਖ ਤੇ ਤਾਂ ਹਾਲੇ ਕੁਛ ਨਹੀਂ ਕਹਿ ਸਕਦੇ ਕੀ ਹੈ, ਲੇਕਿਨ ਦੋ ਦਸੰਬਰ ਜਦੋਂ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਸਿੰਘ ਸਾਹਿਬਾਨ ਵੱਲੋਂ, ਤੁਹਾਡੀ ਗੱਲ ਠੀਕ ਹੈ, ਉਦੋਂ ਤੋਂ ਭੁਚਾਲ ਵਰਗੀ ਸਥਿਤੀ ਹੈ, ਕੁਛ ਨਾ ਕੁਛ ਹਰ ਰੋਜ਼ ਨਵਾਂ ਵਾਪਰ ਰਿਹਾ।
ਹਾਂ ਨਹੀਂ, ਹਾਂਜੀ। ਹੂੰ ਬਿਲਕੁਲ ਬਿਲਕੁਲ,
ਉਹਦਾ ਕਾਰਨ ਇਹ ਹੈ ਕਿ ਜਿਹੜੀ ਜਿਹੜਾ ਧੜਾ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ਼ ਹੈ, ਜਿਹਨੂੰ ਤੁਸੀਂ ਬਾਦਲ ਅਕਾਲੀ ਦਲ ਕਹਿ ਲਓ ਜਾਂ ਕੋਈ ਵੀ ਨਾਂ ਦੇ ਲਓ, ਸ਼੍ਰੋਮਣੀ ਅਕਾਲੀ ਦਲ, ਵੈਸੇ ਤਾਂ ਤੇਈ ਸ਼੍ਰੋਮਣੀ ਅਕਾਲੀ ਦਲ ਰਜਿਸਟਰਡ ਨੇ, ਇਸ ਕਰਕੇ ਉਹਨਾਂ ਨੂੰ ਡਿਫਰੈਂਸ਼ੀਏਟ ਕਰਨ ਲਈ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿ ਦਿੰਦੇ ਹਾਂ।
ਹਾਂਜੀ, ਬਿਲਕੁਲ ਜੀ, ਹਾਂਜੀ,
ਅਸਲ ਦੇ ਵਿੱਚ ਉੱਨੀ ਸੌ ਵੀਹ 'ਚ ਜਦੋਂ ਬਣਿਆ ਸੀ ਅਕਾਲੀ ਦਲ, ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਸੁਧਾਰ ਲਹਿਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਲਈ ਬਣਿਆ ਸੀ, ਉਹਦਾ ਸਹਿਯੋਗੀ ਸੀ।
ਹਾਂਜੀ, ਬਿਲਕੁਲ।
ਤੇ ਆਮ ਤੌਰ ਤੇ ਮੰਨਿਆ ਜਾਂਦਾ ਕਿ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਕੋਲ ਹੁੰਦੀ ਹੈ, ਉਹੀ ਅਸਲੀ ਅਕਾਲੀ ਦਲ ਹੁੰਦਾ।
ਹਾਂਜੀ,
ਸੋ ਇਸ ਐਂਗਲ ਤੋਂ ਵੀ ਇਹ ਅਕਾਲੀ ਦਲ ਮੰਨਦੇ ਆ ਬਾਦਲ ਦਾ।
ਹਾਂਜੀ,
ਹੁਣ ਇਹਨਾਂ ਨੇ ਗੁਨਾਹ ਐਡੇ ਵੱਡੇ ਕਰ ਲਏ ਸੀ, ਜਿਹਨੂੰ ਸਿੰਘ ਸਾਹਿਬਾਨ ਨੇ ਬੱਜਰ ਗੁਨਾਹ ਕਿਹਾ ਸੀ, ਤਨਖਾਹੀਆ ਤਾਂ ਹੀ ਕਰਾਰ ਦਿੱਤਾ ਸੀ ਕਿ ਤੁਸੀਂ ਬੱਜਰ ਗੁਨਾਹ ਕੀਤੇ ਨੇ, ਔਰ ਉਹਨਾਂ ਗੁਨਾਹਾਂ ਦੀ ਇਹਨਾਂ ਨੇ ਮਾਫੀ ਮੰਗੀ, ਇਹਨਾਂ ਦਾ ਮੰਨੇ ਵੀ ਹਾਂ ਸਾਥੋਂ ਗੁਨਾਹ ਹੋਏ ਨੇ।
ਹੂੰ ਹੂੰ ਬਿਲਕੁਲ, ਹੂੰ ਹੂੰ
ਹੁਣ ਐਡਾ ਵੱਡਾ ਗੁਨਾਹ ਕਿ ਰਾਮ ਰਹੀਮ ਨੂੰ ਮਾਫੀ ਦਿਵਾਉਣ ਲਈ ਸਿੰਘ ਸਾਹਿਬਾਨ ਨੂੰ ਆਪਣੀ ਕੋਠੀ ਬੁਲਾ ਲਿਆ, ਮਾਫੀ ਉਹਨੇ ਮੰਗੀ ਨਹੀਂ, ਤੇ ਇਸ ਕਰਕੇ ਉਹ ਮਾਫੀ ਨੂੰ ਟੈਂਪਰ ਕਰਕੇ ਮਾਫੀ ਸ਼ਬਦ ਲਿਖ ਕੇ ਉਸ ਪੱਤਰ ਦੇ ਵਿੱਚ ਉਹ ਅਕਾਲ ਤਖਤ ਸਾਹਿਬ ਦੇ ਨੇ, ਉਹ ਵੀ ਵੱਡਾ ਗੁਨਾਹ।
ਮਾਫੀ ਹੂੰ ਬਿਲਕੁਲ, ਹੂੰ ਬਿਲਕੁਲ।
ਬੇਅਦਬੀ, ਬੇਅਦਬੀ ਦੀ ਕੋਈ ਇਨਸਾਫ ਨਹੀਂ। ਜਦੋਂ ਸਲਾਬਤਪੁਰੇ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਦਾ ਸਾਂਗ ਰਚਿਆ, ਉਹ ਕੇਸ ਵਾਪਸ ਲੈਣਾ, ਠੀਕ ਹੈ।
ਬਿਲਕੁਲ,
ਬਹਿਬਲ ਕਲਾਂ ਕੋਟਕਪੁਰ ਦਾ ਗੋਲੀ ਕਾਂਡ, ਮਤਲਬ ਕੀ ਕੀ ਗਿਣਾਈਏ, ਫਿਰ ਨੱਬੇ ਲੱਖ ਰੁਪਇਆ ਲਾ ਕੇ ਜਸਟੀਫਾਈ ਕਰਨਾ।
ਹਾਂਜੀ,
ਸੋ ਇਹ ਜਿਹੜੇ ਗੁਨਾਹ ਸੀ ਦੋ ਦਸੰਬਰ ਨੂੰ ਮੰਨ ਲਏ, ਤੇ ਜਿਹੜੇ ਭੁਚਾਲ ਦੀ ਗੱਲ ਤਾਂ ਉਦੋਂ ਹੀ ਹੋ ਗਈ ਜਦੋਂ ਚਾਰ ਦਸੰਬਰ ਨੂੰ ਨਰਾਇਣ ਸਿੰਘ ਚੌੜਾ ਨੇ ਗੋਲੀ ਚਲਾਤੀ ਹੈ, ਠੀਕ ਹੈ, ਸੁਖਬੀਰ ਸਿੰਘ ਬਾਦਲ ਬਚ ਗਿਆ।
ਹੂੰ ਹਾਂ, ਗੋਲੀ ਚਲਾਈ।
ਤੋ ਇਹ ਲਗਾਤਾਰ ਚੱਲਦਾ ਰਿਹਾ। ਪਰ ਉੱਥੇ ਹੋਇਆ ਕੀ, ਇਹ ਬਾਦਲ ਧੜੇ ਨੇ ਉਹਨਾਂ ਦੇ ਉਹਦੇ 'ਚ ਇੱਕ ਗੱਲ ਕਹੀ ਸੀ ਸਿੰਘ ਸਾਹਿਬ ਨੇ ਕਿ ਇਹ ਜਿਹੜੇ ਲੋਕ ਨੇ, ਮੌਜੂਦਾ ਲੀਡਰਸ਼ਿਪ ਹੈ ਜਿਹੜੀ, ਇਹ ਨੈਤਿਕ ਆਧਾਰ ਗਵਾ ਚੁੱਕੀ ਹੈ ਕੌਮ ਦੀ ਅਗਵਾਈ ਕਰਨ ਦਾ, ਇਸ ਲਈ ਇੱਕ ਭਰਤੀ ਕਮੇਟੀ ਅਸੀਂ ਬਣਾ ਰਹੇ ਹਾਂ ਸੱਤ ਮੈਂਬਰੀ, ਪਹਿਲਾਂ ਬਣਾਈ ਸੀ ਛੇ ਮੈਂਬਰੀ, ਜਿਹਦੇ 'ਚ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਬਣਾਇਆ ਸੀ ਕਨਵੀਨਰ, ਨਾਲ ਲਏ ਸੀ ਦੋ ਇਹਨਾਂ ਦੇ ਧੜੇ ਦੇ, ਮਨਪ੍ਰੀਤ ਇਆਲੀ ਹਾਲ ਦੀ ਘੜੀ ਇਹਨਾਂ ਦੇ ਨਾਲ ਹੈ, ਇਕਬਾਲ ਸਿੰਘ ਝੁੰਦਾ।
ਹਾਂਜੀ, ਹੂੰ ਹਾਂਜੀ, ਹੂੰ ਹੂੰ ਬਿਲਕੁਲ, ਹਾਂਜੀ, ਹਾਂਜੀ, ਹੂੰ
ਬਾਗੀ ਜਾਂ ਸੁਧਾਰ ਲਹਿਰਾਂ ਚੋਂ ਗੁਰਪ੍ਰਤਾਪ ਸਿੰਘ ਵਡਾਲਾ ਤੇ ਨਾਲ ਸੰਤਾ ਸਿੰਘ ਉਮੈਦਪੁਰੀ, ਇੱਕ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਸਤਵੰਤ ਕੌਰ।
ਬਿਲਕੁਲ, ਹੂੰ ਹਾਂਜੀ,
ਇਹ ਹੁਣ ਸੱਤ ਬੰਦੇ ਸੀ ਭਰਤੀ ਕਮੇਟੀ। ਉਹਨਾਂ ਨੇ ਕਿਹਾ ਸੀ ਕਿ ਛੇ ਮਹੀਨੇ ਦੇ ਅੰਦਰ ਤੁਸੀਂ ਇਹ ਭਰਤੀ ਕੰਪਲੀਟ ਕਰਕੇ ਨਵੇਂ ਅਹੁਦੇਦਾਰ ਚੁਣ ਲਓ, ਪ੍ਰਧਾਨ ਚੁਣ ਲਓ। ਪਹਿਲਾਂ ਤਾਂ ਇਹਨਾਂ ਨੇ ਪ੍ਰਧਾਨ ਦਾ ਅਸਤੀਫਾ ਹੀ ਨਹੀਂ ਲਿਆ, ਫਿਰ ਮੀਟਿੰਗ ਨਹੀਂ ਕੀਤੀ।
ਹੂੰ ਹਾਂਜੀ।
ਦੋ ਮਹੀਨੇ ਦੋ ਦਿਨ ਬਾਅਦ ਮੀਟਿੰਗ ਹੁੰਦੀ ਹੈ ਜਿਹੜੀ ਭਰਤੀ ਕਮੇਟੀ ਦੀ। ਸੋ ਉਹਦੇ 'ਚ ਮੈਂ ਕਹਿਣਾ ਇਹ ਚਾਹੁੰਦਾ ਕਿ ਜਿਹੜਾ ਬਾਦਲ ਧੜਾ ਸੀ, ਇਹਨੇ ਅੱਧਾ ਕੁ ਹੁਕਮ ਮੰਨ ਲਿਆ, ਧਾਰਮਿਕ ਸਜ਼ਾ ਭੁਗਤ ਲਈ, ਨੇਜਾ ਲੈ ਕੇ ਬੈਠ ਗਿਆ ਬਾਦਲ, ਜਾਂ ਬਰਤਨ ਸਾਫ਼ ਕਰ ਲਏ ਜਾਂ ਪਾਠ ਸੁਣ ਲਿਆ, ਇੰਨਾ ਕਰਕੇ ਕਹਿੰਦੇ ਸਭ ਜਿਹੜੀ ਕੰਪਲੀਟ, ਬਾਕੀ ਉਹਨਾਂ ਨੇ ਜਵਾਬ ਦਿੱਤਾ, ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣ ਤੋਂ ਜਵਾਬ ਦਿੱਤਾ।
ਬਿਲਕੁਲ। ਹੂੰ।
ਹੁਣ ਜਦੋਂ ਹੁਕਮ ਨਹੀਂ ਮੰਨ ਰਹੇ ਪੂਰਾ ਅਕਾਲ ਤਖਤ ਸਾਹਿਬ ਦਾ, ਤੇ ਫਿਰ ਵਿਰੋਧ ਹੋਣਾ ਸੀ ਤੇ ਉਹ ਵਿਰੋਧ ਸ਼ੁਰੂ ਹੋ ਗਿਆ।
ਹਾਂਜੀ। ਹੂੰ।
ਤੇ ਸੁਧਾਰ ਲਹਿਰ ਵਾਲਿਆਂ ਨੇ ਲਗਾਤਾਰ ਮੰਗ ਕੀਤੀ ਵੀ ਤੁਸੀਂ ਕਮੇਟੀ ਦੀ ਮੀਟਿੰਗ ਬੁਲਾਓ, ਕਮੇਟੀ ਦੀ ਮੀਟਿੰਗ ਨਹੀਂ ਹੋਈ ਤੇ ਉਹਨੇ ਲਿਖ ਕੇ ਦਿੱਤਾ। ਆਖਰ ਬ- ਡਰਾਮੇਬਾਜ਼ੀ ਸ਼ੁਰੂ ਕਰਤੀ। ਦਲਜੀਤ ਸਿੰਘ ਚੀਮਾ ਥਾਂ ਥਾਂ ਤੇ ਜਾ ਕੇ ਕਹਿਣ ਲੱਗਿਆ ਜੀ ਜੇ ਕਮੇਟੀ ਵੱਲੋਂ ਅਸੀਂ ਕੀਤੀ ਤਾਂ ਸਾਡੀ ਮਾਨਤਾ ਰੱਦ ਹੋ ਜੂ, ਸਾਡਾ ਚੋਣ ਨਿਸ਼ਾਨ ਚਲਾ ਜਾਊ, ਇਹ ਧਾਰਮਿਕ ਸ- ਜਿਹੜਾ ਹੈ ਉਹ ਅ, ਉਹਦੇ ਦਖਲਅੰਦਾਜ਼ੀ ਸਾਡੇ ਕੋਲ ਸੰਵਿਧਾਨ 'ਚ ਨਹੀਂ ਹੈ।
ਹਾਂਜੀ। ਹੂੰ।
ਉਹ ਭਲਿਆ ਮਾਨਸਾ, ਉਹ ਮੋਦੀ ਕੀ ਕੁਛ ਕਰੀ ਜਾਂਦਾ ਹੈ, ਮੰਦਰ ਦਾ ਉਦਘਾਟਨ ਆਪ ਕਰ ਰਿਹਾ ਹੈ, ਆਰ ਐਸ ਐਸ ਉਹਦੇ ਪਿੱਛੇ ਹੈ, ਉਹ ਸਭ ਡਰਾਮੇਬਾਜ਼ੀ ਸੀ।
ਹਾਂਜੀ।
ਫਿਰ ਪਿੱਛੋਂ ਮੁੱਕਰ ਵੀ ਗਏ। ਤਾਂ ਉਹਦੇ 'ਚ ਫਿਰ ਬੜਾ ਕੁਛ ਹੋਇਆ। ਫਿਰ ਅਠਾਈ ਜਨਵਰੀ ਦੀ ਮੀਟਿੰਗ ਰੱਖ ਲਈ ਸਿੰਘ ਸਾਹਿਬ ਨੇ, ਉਹਨੂੰ ਇੰਗਲੈਂਡ ਜਾਣਾ ਭੇਜਿਆ ਗਏ ਜਾਂ ਮੈਨੂੰ ਨਹੀਂ ਪਤਾ, ਉਹ ਇੰਗਲੈਂਡ, ਫਿਰ ਇੰਗਲੈਂਡ 'ਚੋਂ ਦਸ ਬਾਰਾਂ ਦਿਨ ਉੱਥੋਂ ਕਹਿੰਦੇ ਜੀ ਭਰਤੀ ਹੋਰ ਕ- ਉਦੋਂ ਮੰਨ ਗਏ, ਕਹਿੰਦੇ ਸਾਡੇ ਬੰਦੇ ਪਾ ਲਓ।
ਹੂੰ।
ਜਦੋਂ ਉਹਨੇ ਸੁੱਚਾ ਸਿੰਘ ਲੰਗਾਹ, ਦਲਜੀਤ ਸਿੰਘ ਚੀਮਾ, ਦੋ ਚਾਰ ਨਾਂ ਦੱਸੇ ਤੇ ਜਥੇਦਾਰ ਕਹਿੰਦਾ ਇਹ ਬੰਦੇ ਨਹੀਂ ਇਹਦੇ 'ਚ ਪਾ ਸਕਦੇ, ਸਾ- ਤੁਹਾਡਾ ਨਹੀਂ ਹਿਸਾਬ ਕਿਤਾਬ।
ਹੂੰ।
ਇਨ ਦਾ ਮੀਨ ਟਾਈਮ ਹਰਪ੍ਰੀਤ ਸਿੰਘ ਦਾ ਕੇਸ ਆ ਗਿਆ, ਹਰਪ੍ਰੀਤ ਸਿੰਘ ਨੂੰ ਕੱਢਣ ਦੀ ਗੱਲ ਆ ਗਈ।
ਹਾਂਜੀ।
ਜਿਵੇਂ ਉਹਨੂੰ ਕੱਢਿਆ ਗਿਆ, ਗਿਆਨੀ ਹਰ ਰਘਵੀਰ ਸਿੰਘ ਕਹਿੰਦੇ ਅਕਾਲ ਤਖਤ ਦੇ ਜਥੇਦਾਰ, ਇਹ ਅਧਿਕਾਰ ਖੇਤਰੀ ਸਾਡਾ, ਤੁਸੀਂ ਕੱਢ ਨਹੀਂ ਸਕਦੇ।
ਹੂੰ। ਹੂੰ।
ਯਾਨੀ ਮਸਲੇ ਇੰਨੇ ਉਲਝ ਗਏ, ਉਹਨਾਂ ਉਲਝੇ ਮਸਲਿਆਂ 'ਚ ਹੀ ਫਿਰ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਿਆ।
ਬਿਲਕੁਲ।
ਅਸਤੀਫਾ ਉਹਦਾ ਦਿੱਤਾ, ਹਾਲੇ ਵੀ ਉਹਨੇ ਵਾਪਸ ਨਹੀਂ ਲਿਆ।
ਹਾਂਜੀ।
ਤੇ ਉਹਦੇ ਉਹ ਤੋਂ ਬਾਅਦ ਇਹਨੇ ਨਿਯੰਤਰਣ ਕਮੇਟੀ ਨੇ ਅਸਤੀਫਾ ਪੈਂਡਿੰਗ ਰੱਖ ਲਿਆ, ਇੱਕ ਨਵੀਂ ਗੱਲ ਕਰ ਲਈ, ਨਾ ਪ੍ਰਵਾਨ ਕੀਤਾ ਨਾ ਅਪਰਵਾਨ ਕੀਤਾ, ਕਹਿੰਦੇ ਜੀ ਪੈਂਡਿੰਗ ਹੈ।
ਹੂੰ।
ਤਾਂ ਉਦੋਂ ਬਾਅਦ ਜਦੋਂ ਇਹ ਗੱਲ ਹੋਈ ਤੇ ਸਿੰਘ ਸਾਹਿਬ ਕੋਲ ਚਲੇ ਗਏ, ਕਹਿੰਦੇ ਆਹ ਦੇਖੋ ਇਹ ਤਾਂ ਉੱਨੀ ਸੌ ਪੱਚੀ ਦਾ ਐਕਟ ਕਹਿੰਦਾ ਕਿ ਇਹ ਮੁਲਾਜ਼ਮ ਹੁੰਦੇ ਨੇ ਸਾਡੇ, ਅਸੀਂ ਕੱਢ ਸਕਦੇ ਹਾਂ। ਸਿੰਘ ਸਾਹਿਬ ਨੇ ਇੱਕ ਬਹੁਤ ਵੱਡਾ ਵਿਅੰਗ ਮਾਰਿਆ, ਉਹ ਕਹਿੰਦੇ ਮੈਨੂੰ ਤਾਂ ਅੱਜ ਪਤਾ ਲੱਗਿਆ, ਅਸੀਂ ਤਾਂ ਸੋਚਦੇ ਸੀ ਸਰਵਉੱਚ ਹੈ ਅਕਾਲ ਤਖਤ ਸਾਹਿਬ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਤਾਂ ਅ, ਜਿਹੜਾ ਅਕਾਲ ਤਖਤ ਸਾਹਿਬ ਦੇ ਕੰਪਲੈਕਸ ਹੀ ਸਾਡਾ ਹੁਕਮ ਚੱਲਦਾ।
ਹਾਂਜੀ। ਹੂੰ।
ਤੋ ਇਹ ਸਾਰੀਆਂ ਗੱਲਾਂ ਨੇ ਭੁਚਾਲ ਤਾਂ ਪਰਮਿੰਦਰ ਸਿੰਘ ਜੀ ਲੈ ਕੇ ਆਉਣਾ ਸੀ, ਉਹ ਲਿਆਂਦਾ ਹੋਇਆ।
ਬਿਲਕੁਲ। ਵਰਮਾ ਸਾਹਿਬ, ਇੱਕ ਗੱਲ ਹੋਰ ਹੈ, ਕਹਿੰਦੇ ਨਾ ਅੱਜ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਵਾਲੀਆ ਨਿਸ਼ਾਨ ਖੜਾ ਹੋਣ ਲੱਗ ਗਿਆ ਕਿ ਆਪਾਂ ਕਹਿੰਦੇ ਕਿ ਅਕਾਲ ਤਖਤ ਸਾਹਿਬ ਸਰਵਉੱਚ ਸੀਗਾ।
ਹੂੰ।
ਅੱਜ ਜੇ ਆਪਾਂ ਵਲਟੋਹਾ ਦੀ ਗੱਲ ਕਰੀਏ, ਉਹ ਵੀ ਜਥੇਦਾਰ ਦੇ ਉੱਪਰ ਤੋਹਮਤਾਂ ਕੱਸ ਰਿਹਾ।
ਨਹੀਂ ਦੇਖੋ, ਜਿਹੜਾ ਵਲਟੋਹਾ ਹੈ ਨਾ, ਵਿਰਸਾ ਸਿੰਘ ਵਲਟੋਹਾ, ਇਹ ਤਾਂ ਇਹਨਾਂ ਦਾ ਇਸੇ ਕੰਮ ਲਈ ਸ਼ੁਰੂ ਤੋਂ ਹੀ ਛੱਡਿਆ ਹੋਇਆ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ, ਹੁਣ ਗਿਆਨੀ ਰਘਬੀਰ ਸਿੰਘ ਵੀ ਟਾਰਗੇਟ ਕਰਨ ਲੱਗ ਗਏ।
ਤੇ ਹੂੰ। ਹਾਂਜੀ। ਹੂੰ। ਬਿਲਕੁਲ। ਹਾਂਜੀ।
ਦੇਖੋ, ਕਸੂਰ ਕਈ ਬੰਦਿਆਂ ਦਾ ਹੈ ਸਾਰੀ ਸਿਚੁਏਸ਼ਨ ਦੇ ਵਿੱਚ। ਇੱਕ ਤਾਂ ਇਹ ਕਿ ਜਿਹੜੇ ਤੁਸੀਂ ਜੇ ਤਿੰਨ ਸੰਸਥਾਵਾਂ ਨੇ ਸਾਡੀਆਂ ਸਿੱਖਾਂ ਦੀਆਂ, ਪਹਿਲੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਲੇਕਿਨ ਸਭ ਤੋਂ ਪੁਰਾਣੀ ਸੰਸਥਾ ਜਿਹੜੀ ਪਹਿਲਾਂ ਤਾਂ ਉਹ ਦੇਖੀਏ, ਪੰਦਰਾਂ ਜੂਨ ਸੋਲਾਂ ਸੌ ਛੇ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਥੜਾ ਬਣਾਇਆ, ਆਪ ਬਣਾਇਆ, ਕਿਸੇ ਹੋਰ ਦਾ ਹੱਥ ਨਹੀਂ।
ਬਿਲਕੁਲ। ਹੂੰ। ਹੂੰ। ਹਾਂਜੀ। ਹੂੰ।
ਭਾਈ ਗੁਰਦਾਸ ਤੇ ਬਾਬਾ ਬੁੱਢਾ ਤੇ ਗੁਰੂ ਆਪ ਗੁਰੂ ਸਾਹਿਬ।
ਹਾਂਜੀ।
ਇਹ ਤਖਤ ਕਿਹੜਾ? ਜਿਹੜਾ ਮੁਗਲਾਂ ਦਾ ਤਖਤ ਆ, ਦਿੱਲੀ ਦਾ ਤਖਤ, ਉਹ ਤੋਂ ਉੱਚਾ ਤਖਤ ਥੜਾ ਕਹਿੰਦੇ ਸੀ ਇਹਨੂੰ, ਅਕਾਲ ਬੁੰਗਾ ਕਹਿੰਦੇ ਸੀ।
ਹੂੰ। ਹੂੰ।
ਇਹ ਅਕਾਲ ਤਖਤ ਤਾਂ ਬਾਅਦ ਚ ਨਾਂ ਆਇਆ, ਅਕਾਲ ਬੁੰਗਾ ਬਣਾਇਆ।
ਹਾਂਜੀ।
ਠੀਕ ਹੈ। ਹੁਣ ਉਹ ਜਿਹੜਾ ਬੁੰਗਾ ਹੈ, ਉਹ ਜਿਹੜਾ ਮੁਗਲਾਂ ਦੇ ਤਖਤ ਦੇ ਬਰਾਬਰ ਹੈ, ਉਹਦਾ ਪਹਿਲਾ ਜਥੇਦਾਰ ਭਾਈ ਗੁਰਦਾਸ ਸੀ।
ਹਾਂਜੀ। ਹਾਂਜੀ।
ਭਾਈ ਗੁਰਦਾਸ ਤੋਂ ਬਾਅਦ ਜਿੰਨੇ ਵੀ ਜਥੇਦਾਰ ਬਣੇ, ਉਹ ਸਰਬੱਤ ਖਾਲਸਾ ਸਿੱਖ ਮਸਲਾ ਮਿਸਲਾਂ ਹੁੰਦੀਆਂ ਸੀ, ਆਪਸ ਚ ਲੜਦੇ ਨੇ।
ਹੂੰ। ਹੂੰ।
ਬਾਰਾਂ ਮਿਸਲਾਂ ਦੀ ਤਾਂ ਜ਼ਿਕਰ ਆਮ ਇਤਿਹਾਸ ਚ ਆਉਂਦਾ ਨਾ, ਆਪਸ ਚ ਲੜਦੇ ਰਹਿੰਦੇ ਸੀ।
ਬਿਲਕੁਲ। ਹੂੰ।
ਲੇਕਿਨ ਜਦੋਂ ਜੋੜ ਮੇਲ ਹੁੰਦੇ ਸੀ, ਜੋੜ ਮੇਲ ਦਾ ਮਤਲਬ ਜੁੜਨਾ, ਆਪਣੇ ਆਪਣੇ ਹਥਿਆਰ ਇੱਕ ਥਾਂ ਤੇ ਰੱਖ ਕੇ ਤਲਵਾਰਾਂ ਉੱਥੇ ਇਕੱਠੇ ਹੁੰਦੇ ਸੀ ਤੇ ਦੀਵਾਲੀ ਨੂੰ ਤੇ ਫਿਰ ਉੱਥੇ ਗੁਰਮਤਾ ਹੋ ਜਾਂਦਾ ਸੀ, ਇੱਕ ਜਥੇਦਾਰ ਚੁਣਿਆ ਜਾਂਦਾ ਸੀ ਅਕਾਲ ਤਖਤ ਸਾਹਿਬ ਦਾ।
ਹੂੰ। ਹਾਂਜੀ। ਹੂੰ। ਹੂੰ।
ਇਹ ਤਰੀਕਾ ਹੁੰਦਾ ਸੀ। ਅਕਾਲ ਤਖਤ ਸਾਹਿਬ ਦਾ ਇੱਕ ਟਾਈਮ ਸੀ ਕਿ ਉਹਨਾਂ ਕੋਲ ਆਪਦੀ ਫੌਜ ਵੀ ਹੁੰਦੀ ਸੀ, ਹੁਣ ਨਹੀਂ ਹੈ।
ਹਾਂਜੀ। ਹੂੰ।
ਅਕਾਲੀ ਫੂਲਾ ਸਿੰਘ ਨੂੰ ਇਸੇ ਕਰਕੇ ਯਾਦ ਕਰਦੇ ਨੇ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ, ਜਿਹੜਾ ਕਿ ਬਹੁਤ ਵੱਡਾ ਦੁਨੀਆ ਦੇ ਮਹਾਨ ਰਾਜਿਆਂ ਚੋਂ ਇੱਕ ਹੈ, ਉਸ ਨੂੰ ਵੀ ਸੱਦ ਲਿਆ ਸੀ।
ਬਿਲਕੁਲ।
ਉਸ ਨੂੰ ਜਦੋਂ ਉਹਨੇ ਨਾ ਉਹਨੂੰ ਤਨਖਾਹੀਆ ਕਰਾਰ ਦਿੱਤਾ, ਉਹਦੇ ਸੇਵਾਦਾਰ ਵੀ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣੋਂ ਹਟ ਗਏ ਸੀ, ਕਿਉਂਕਿ ਅਕਾਲ ਤਖਤ ਨੇ ਤਨਖਾਹੀਆ ਕਰਾਰ ਦਿੱਤਾ ਸੀ।
ਹਾਂਜੀ। ਹੂੰ। ਬਿਲਕੁਲ।
ਆਖਰ ਉਹਨੂੰ ਆਉਣਾ ਪਿਆ, ਨੰਗੇ ਪੈਰ ਪਹੁੰਚਿਆ ਅਕਾਲ ਤਖਤ ਸਾਹਿਬ ਤੇ, ਕੋੜਿਆਂ ਦੀ ਸਜ਼ਾ ਲਾਈ।
ਹੂੰ। ਹਾਂਜੀ।
ਇਹ ਇਸ ਕਰਕੇ ਹੁਣ ਉਦੋਂ ਬਾਅਦ ਜਿਹੜਾ ਇੰਨਾ ਸਰਵਉੱਚ ਅਕਾਲ ਤਖਤ ਹੈ, ਉਹ ਫਿਰ ਜਦੋਂ ਖਾਸ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਆਈ ਨਾ ਕਮਾਂਡ, ਇਹਨੇ ਤਿੰਨੇ ਸੰਸਥਾਵਾਂ ਆਪਦੇ ਹੱਥ 'ਚ ਕਰ ਲਈਆਂ।
ਹੂੰ। ਹੂੰ। ਹਾਂਜੀ। ਹੂੰ।
ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਨੇ ਬਾਦਲ ਸਾਹਿਬ ਦੇ ਜੇਬ 'ਚੋਂ ਨਿਕਲਦੀ ਹੈ।
ਹੂੰ।
ਇਹ ਚੁਟਕਲੇ ਬਣ ਗਏ ਸੀ ਵੀ ਸਾਲ ਬਾਅਦ ਪ੍ਰਧਾਨ ਬਣਨਾ ਹੁੰਦਾ ਵੀ ਇਸ ਵਾਰ ਪ੍ਰਧਾਨ ਕੌਣ ਬਣੂ?
ਹੂੰ।
ਉਹ ਕਹਿੰਦੇ ਜੀ ਰੱਬ ਜਾਣਦਾ ਹੈ ਜਾਂ ਬਾਦਲ ਸਾਹਿਬ ਜਾਣਦੇ ਨੇ।
ਹਾਂਜੀ।
ਤੇ ਜਿੱਦੇ ਚੁਣਨਾ ਹੁੰਦਾ ਸੀ, ਉਹ ਕਹਿੰਦੇ ਰੱਬ ਵੀ ਕੀ ਜਾਣਦਾ, ਬਾਦਲ ਹੀ ਜਾਣਦਾ। ਤੇ ਉਹ ਬਾਦਲ ਦੇ ਕੋਲ ਨਿਕਲਣ ਲੱਗ ਗਏ। ਜਾਣੀ ਜਿਹੜਾ ਪ੍ਰਧਾਨ ਜਾਂ ਐਸ ਜੀ ਪੀ ਸੀ, ਉਹ ਬਾਦਲ ਦੀ ਜੇਬ 'ਚ ਜੇਬ 'ਚੋਂ ਨਿਕਲਦੀ ਸੀ ਉਹਦੇ ਆਪਦੇ ਬੰਦੇ ਉਹਦੇ।
ਬਿਲਕੁਲ। ਹਾਂਜੀ। ਹੂੰ।
ਫਿਰ ਜਥੇਦਾਰ ਲਾਉਣ ਦਾ ਕੰਮ, ਜਦੋਂ ਉੱਨੀ ਸੌ ਪੱਚੀ ਦਾ ਐਕਟ ਬਣਿਆ, ਉਦੋਂ ਜਥੇਦਾਰ ਨਾਂ ਦੀ ਕੋਈ ਚੀਜ਼ ਨਹੀਂ ਸੀ ਉਹਦੇ 'ਚ।
ਹੂੰ।
ਕੋਈ ਜਥੇਦਾਰ ਨਹੀਂ ਸੀ ਪ੍ਰਵਿੰਦਰ।
ਹਾਂਜੀ,
ਉਹ ਉੱਥੇ ਕੀ ਹੁੰਦਾ ਸੀ ਉਦੋਂ ਨਾ, ਅੰਗਰੇਜ਼ਾਂ ਨੂੰ ਕੀ ਪਤਾ ਜਥੇਦਾਰ ਕੀ ਹੁੰਦਾ, ਐਕਟ ਅੰਗਰੇਜ਼ਾਂ ਨੇ ਬਣਾਇਆ, ਉਹਨਾਂ ਨੇ ਇਹਦਾ ਨਾਂ ਹੈੱਡ ਪ੍ਰੀਸਟ ਰੱਖਿਆ ਸੀ, ਮੁੱਖ ਗ੍ਰੰਥੀ।
ਬਿਲਕੁਲ। ਹੂੰ ਹੂੰ
ਹੁਣ ਮੁੱਖ ਗ੍ਰੰਥੀ ਤਾਂ ਬਹੁਤ ਨੇ, ਤੇ ਚੀਫ ਪ੍ਰੀਸਟ ਕਰਤਾ ਆ, ਇਹ ਚੌਂਹਠ 'ਚ ਇਹਦਾ ਨਾਮ ਜਥੇਦਾਰ ਕੀਤਾ।
ਹਾਂਜੀ,
ਹੁਣ ਇਹਨਾਂ ਨੇ ਕੀ ਕੀਤਾ, ਇਹ ਕਹਿੰਦੇ ਵੀ ਅਸੀਂ ਅਪਾਇੰਟਡ ਅਥਾਰਟੀ ਆ, ਅਸੀਂ ਇਹਨੂੰ ਲਾਉਣੇ ਆ, ਅਸੀਂ ਹਟਾ ਸਕਦੇ ਹਾਂ।
ਬਿਲਕੁਲ।
ਇਹ ਵੱਡੀ ਪ੍ਰੋਬਲਮ ਤਾਂ ਇਹ ਹੈ, ਇਹ ਜਥੇਦਾਰਾਂ ਨੂੰ ਇਹ ਸਮਝਦੇ ਨੇ ਮੁਲਾਜ਼ਮ ਨੇ।
ਹੂੰ ਹੂੰ
ਜਦੋਂ ਟੌਹੜਾ ਸਾਹਿਬ ਸੀ ਪ੍ਰਧਾਨ ਤੇ ਵੇਦਾਂਤੀ ਸੀ ਜਿਹੜੇ ਅਕਾਲ ਤਖਤ ਦੇ ਜਥੇਦਾਰ, ਉਦੋਂ ਇੱਕ ਆਇਆ ਵੀ ਇਹਨਾਂ ਨੂੰ ਆਪਾਂ ਤਨਖਾਹ ਨਾ ਦਈਏ, ਇਹਨਾਂ ਨੂੰ ਆਪਾਂ ਮਾਨ ਭੱਤਾ ਦੇ ਦਿਆ ਕਰੀਏ, ਮੁਲਾਜ਼ਮ ਨਾ ਸਮਝੋ ਇਹਨਾਂ ਨੂੰ।
ਹਾਂਜੀ, ਹੂੰ ਹੂੰ
ਹੁੰਦਾ ਕੀ ਸੀ, ਆਮ ਤੌਰ ਤੇ ਬੰਦਾ ਜਿਹੜਾ ਪਹਿਲਾਂ ਗ੍ਰੰਥੀ, ਹੈੱਡ ਗ੍ਰੰਥੀ, ਉਹ ਤੋਂ ਬਾਅਦ ਉਹਨਾਂ ਚੋਂ ਜਥੇਦਾਰ ਬਣਾ ਲਿਆ ਜਾਂਦਾ।
ਬਣਾ ਲਓ।
ਜਦੋਂ ਹੁਣ ਗ੍ਰੰਥੀ ਜਿਹੜਾ ਹੈ ਜਾਂ ਮੁੱਖ ਗ੍ਰੰਥੀ ਹੈ, ਉਹ ਮੁਲਾਜ਼ਮ ਹੈ, ਉਹ ਤਨਖਾਹ ਲੈਂਦਾ ਸਿਗਨੇਚਰ ਕਰਕੇ, ਤੋ ਇਸ ਕਰਕੇ ਇਹ ਸਮਝਦੇ ਨੇ ਸਾਡਾ।
ਹੂੰ ਬਿਲਕੁਲ। ਹਾਂਜੀ,
ਤੇ ਜਦੋਂ ਫਿਰ ਇਹਨਾਂ ਦਾ ਕੰਟਰੋਲ ਹੋ ਗਿਆ ਕਮੇਟੀ ਤੇ, ਤਾਂ ਹੀ ਤਾਂ ਉੱਥੇ ਬੁਲਾ ਲਏ ਇਹਨਾਂ ਨੇ ਸੁਖਬੀਰ ਬਾਦਲ ਨੇ ਕੋਠੀ 'ਚ, ਤੇ ਫਿਰ ਸਰਵਉੱਚਤਾ ਕਿੱਥੇ ਰਹਿ ਗਈ ਅਕਾਲ ਤਖਤ ਦੀ?
ਹੂੰ ਹੂੰ
ਉਹ ਅਕਾਲ ਤਖਤ ਦੀ ਸਰਵਉੱਚਤਾ ਖਤਮ ਹੋ ਗਈ।
ਬਿਲਕੁਲ।
ਹੁਣ ਵੀ ਪ੍ਰੋਬਲਮ ਹੈ ਜਿਹਨੂੰ ਤੁਸੀਂ ਜਿੱਥੇ ਤੱਕ ਇਹ ਗੱਲ ਹੈ, ਜਦੋਂ ਹੁਣ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਏਜੰਡਾ ਤਾਂ ਸੀ ਕਿ ਇਹ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਪ੍ਰਵਾਨ ਕਰਨਾ ਕਿ ਨਹੀਂ।
ਹਾਂਜੀ, ਹੂੰ ਹੂੰ
ਇਹਨਾਂ ਨੇ ਲੈ ਕੇ ਬੈਠ ਗਏ ਕਿ ਜੀ ਇਹ ਅਕਾਲ ਤਖਤ ਦੇ ਜਥੇਦਾਰ ਨੇ ਪੋਸਟ ਨਹੀਂ ਪਾਉਣੀ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ, ਫੇਸਬੁੱਕ ਪੋਸਟ ਨਹੀਂ ਪਾਉਣੀ ਸੀ, ਤੇ ਉਹਨੂੰ ਕਹਿਣ ਚਲੇ ਗਏ ਉੱਥੇ।
ਹੂੰ ਹੂੰ ਬਿਲਕੁਲ। ਹੂੰ
ਉਹਨੇ ਤਾਂ ਪੋਸਟ 'ਚ ਇਹੀ ਕਿਹਾ ਸੀ ਵੀ ਮੇਰਾ ਦਿਲ ਬੜਾ ਦੁਖੀ ਹੈ, ਇਹਨਾਂ ਨੂੰ ਗਲਤ ਤਰੀਕੇ ਨਾਲ ਕੱਢਿਆ, ਦੋ ਦਸੰਬਰ ਤੋਂ ਹੀ ਜਾਣਦਾ ਸੀ ਵੀ ਇਹ ਇਹਨਾਂ ਨੂੰ ਕੱਢਣਗੇ।
ਹਾਂਜੀ,
ਉਹ ਇਹੋ ਜਿਹੀ ਪੋਸਟ 'ਤੇ ਉਹਨਾਂ ਨੇ ਜਦੋਂ ਕਮੈਂਟ ਕੀਤਾ, ਅੰਤਰਿਮ ਕਮੇਟੀ ਨੇ ਦਿਖਾਤਾ ਕਿ ਜੀ ਆਹ ਦੇਖੋ, ਇਹ ਤਾਂ ਉੱਨੀ ਸੌ ਪੱਚੀ ਦਾ ਐਕਟ ਕਹਿੰਦਾ ਅਸੀਂ ਉਤਾਰ ਵੀ ਸਕਦੇ ਹਾਂ, ਲਾ ਵੀ ਸਕਦੇ ਹਾਂ।
ਹੂੰ ਹੂੰ
ਤੇ ਉੱਥੇ ਫਿਰ ਉਹਨਾਂ ਨੇ ਕਮੈਂਟ ਕੀਤਾ ਕਿ ਮੈਨੂੰ ਨਹੀਂ ਪਤਾ ਸੀ ਵੀ ਇਹ ਸਰਵਉੱਚ ਨਹੀਂ ਹੁੰਦਾ।
ਹੂੰ ਹੂੰ
ਦੂਜੀ ਗੱਲ ਇੱਕ ਹੋਰ ਵੀ ਹੈ, ਜਿਹੜੇ ਗਿਆਨੀ ਰਘਵੀਰ ਸਿੰਘ ਨੇ, ਇਹ ਹਾਲੇ ਵੀ ਮੁੱਖ ਗ੍ਰੰਥੀ ਦੇ ਤੌਰ ਤੇ ਇਹ ਇਹ ਐਡੀਸ਼ਨ ਚਾਰਜ ਹੈ।
ਠੀਕ ਹੈ।
ਮੁੱਖ ਗ੍ਰੰਥੀ ਤਨਖਾਹ ਲੈਂਦਾ, ਦੋ ਸਾਲ ਦੀ ਸਰਵਿਸ ਪਈ ਹੈ, ਸਾਰੇ ਡਿਊਜ਼ ਪਏ ਨੇ, ਗ੍ਰੈਚੁਇਟੀ ਪਈ ਹੈ, ਡਰ ਤਾਂ ਹੁੰਦਾ ਹੀ ਹੈ ਬੰਦੇ ਨੂੰ।
ਹਾਂਜੀ, ਹੂੰ ਬਿਲਕੁਲ। ਹੂੰ
ਤਾਂ ਇਸੇ ਕਰਕੇ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੈ, ਪਿਆਰੇ ਦਰਸ਼ਕੋ, ਜੇ ਤੁਸੀਂ ਸਹੀ ਤਰੀਕੇ ਨਾਲ ਇਹਨੂੰ ਸਮਝਦੇ ਹੋ ਤਾਂ ਜਦੋਂ ਅਸੀਂ ਇਹਦਾ ਐਨਾਲਿਸਿਸ ਕਰਦੇ ਹਾਂ ਇਹ ਸਾਰੀ ਪੰਥਕ ਸਿਆਸਤ ਦਾ, ਜਿਹੜਾ ਰੋਲਾ ਕਚੌਲਾ ਭੰਬਲ ਭੂਸਾ ਪਿਆ ਹੋਇਆ, ਜਿਹਦਾ ਭਵਿੱਖ ਕੋਈ ਨਜ਼ਰ ਨਹੀਂ ਆਉਂਦਾ ਹਾਲ ਦੀ ਘੜੀ, ਉਹਦੇ ਵਿੱਚ ਡਿਲੇ ਟਾਲਣ ਦੀ, ਜਿਹੜਾ ਲਮਕਾਉਣ ਦੀ ਜਿਹੜੀ ਕਹਾਣੀ ਹੈ ਉਹ ਵੀ ਸਾਹਮਣੇ ਪਈ ਹੈ।
ਹੂੰ ਹੂੰ ਹੂੰ
ਉਹ ਕਹੋਗੇ ਤੁਸੀਂ ਕਿਵੇਂ? ਦੇਖੋ, ਪਹਿਲਾਂ ਹਰਜਿੰਦਰ ਸਿੰਘ ਧਾਮੀ ਨੇ ਟਾਲਤੀ ਗੱਲ ਕਿ ਜੀ ਦੋ ਮਹੀਨੇ ਦੋ ਦਿਨ ਮੀਟਿੰਗ ਨਹੀਂ ਕੀਤੀ ਸੱਤ ਮੈਂਬਰੀ ਦੀ।
ਬਿਲਕੁਲ। ਹੂੰ
ਜਿਹੜੇ ਜਥੇਦਾਰ ਸਾਹਿਬ ਨੇ ਸਾਡੇ ਅਕਾਲ ਤਖਤ ਦੇ, ਇਹ ਵੀ ਗੱਲ ਟਾਲੀ ਜਾਂਦੇ ਨੇ।
ਹਾਂਜੀ।
ਇਹਨਾਂ ਨੇ ਅਠਾਈ ਦੀ ਮੀਟਿੰਗ ਟਾਲਤੀ, ਇਹ ਇੰਗਲੈਂਡ ਚਲੇ ਗਏ।
ਹੂੰ।
ਅੱਜ ਉਹਨਾਂ ਨੇ ਫੈਸਲਾ ਦੇਣਾ। ਜਦੋਂ ਪੰਜ ਮੈਂਬਰੀ ਕਮੇਟੀ ਜਿਹਦੀ ਪਟਿਆਲੇ 'ਚ ਮੀਟਿੰਗ ਹੋਈ ਸੀ, ਮੈਂ ਗੁਰਪ੍ਰਤਾਪ ਵਡਾਲਾ ਨੂੰ ਮਿਲਿਆ, ਮੈਂ ਕਿਹਾ ਜੀ ਕੀ ਹੁਣ ਕਰਨਾ ਕੀ ਹੈ ਪੰਜ ਮੈਂਬਰ ਕਮੇਟੀ, ਕਿਉਂਕਿ ਦੋ ਤਾਂ ਅਸਤੀਫੇ ਦੇ ਗਏ ਬਡੂੰਗਰ ਸਾਹਿਬ ਵੀ।
ਹੂੰ। ਹਾਂਜੀ। ਹੂੰ।
ਉਹ ਕਹਿੰਦੇ ਅਸੀਂ ਜਾ ਕੇ ਮਿਲਦੇ ਹਾਂ। ਚਲੋ ਮਿਲ ਲਏ। ਮਿਲਣ ਤੋਂ ਬਾਅਦ ਕਹਿੰਦੇ ਜੀ ਦੋ ਦਿਨ ਹੋਰ ਦਿਓ। ਅੱਜ ਦੋ ਦਿਨ ਪੂਰੇ ਹੁੰਦੇ।
ਹੂੰ।
ਗੱਲ ਟਾਲਣ ਦੀ ਹੈ, ਲਮਕਾਉਣ ਦੀ ਹੈ। ਜਿੰਨਾ ਇਹ ਮਸਲਾ ਲਮਕ ਰਿਹਾ, ਉਹ ਉਨੇ ਕੰਪਲੈਕਸ ਹੋ ਰਿਹਾ।
ਹੂੰ।
ਦੂਜੇ ਪਾਸੇ ਜਿਹਨੂੰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ, ਇਹ ਦਸ ਬੰਦੇ ਨੇ ਜਿਹੜੇ ਨੇ ਅਕਾਲ ਤਖਤ ਸਾਹਿਬ ਨਾਲ, ਭਗੌੜਾ ਦਲ ਕਹਿੰਦੇ ਨੇ ਇਹਨੂੰ, ਮੱਥਾ ਲਾਇਆ ਹੋਇਆ।
ਬਿਲ ਹੂੰ। ਹੂੰ।
ਉਹ ਕਿਹੜਾ ਅਕਾਲ ਤਖਤ ਨਾਲ ਮੱਥਾ ਲਾਉਣ ਵਾਲੇ ਦਸ ਬੰਦੇ ਨੇ? ਦੋ ਤਾਂ ਸਰਨਾ ਭਰਾ, ਬਾਕੀ ਇਹਨਾਂ ਨੇ ਨੌ ਤਾਂ ਉਹਨਾਂ ਨੇ ਨਹੀਂ ਲਏ ਜਿਹੜੇ ਇਹਨਾਂ ਦੇ ਨਾਲ ਹੈ, ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਗਰੇਵਾਲ, ਇਹ ਜਿਹੇ ਬੰਦੇ।
ਹੂੰ। ਹਾਂਜੀ।
ਇਹ ਬੰਦੇ ਨੇ ਜਿਹੜੇ ਇਹਨਾਂ ਨੇ ਆਪਦੀ ਭਰਤੀ ਕੰਪਲੀਟ ਕਰਕੇ ਦਿਖਾ ਵੀ ਦਿੱਤੀ ਹੈ, ਤਾਂ ਕਹਿੰਦੇ ਅਸੀਂ ਤੇ ਤੇਤੀ ਲੱਖ ਭਰਤੀ ਕਰ ਲਈ।
ਹਾਂਜੀ, ਬਿਲਕੁਲ।
ਇਹਦਾ ਮਤਲਬ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਮੰਨਿਆ ਨਹੀਂ ਗਿਆ। ਉਹਨਾਂ ਨੇ ਤਾਂ ਕਿਹਾ ਸੀ ਇਹ ਸੱਤ ਮੈਂਬਰੀ ਕਮੇਟੀ ਕਰੂਗੀ, ਤਾਂ ਆਪ ਹੀ ਭੰਬਲ ਭੂਸਾ ਪੈਣਾ।
ਮੰਨਿਆ ਨਹੀਂ। ਹਾਂਜੀ।
ਇਸ ਕਰਕੇ ਆਮ ਲੋਕਾਂ ਨੂੰ ਲੱਗਦਾ ਹੈ ਕਿ ਬਈ ਪਤਾ ਨਹੀਂ ਕੀ ਹੋਊਗਾ। ਇਹ ਗੱਲ ਹੈ ਵੀ ਠੀਕ, ਪਤਾ ਨਹੀਂ ਕੀ ਹੋਊ।
ਹੂੰ। ਇੱਕ ਸਰ ਉਹ ਇਹ ਵੀ ਗੱਲ ਹੈ ਕਿ ਜਿਹੜੇ ਭਰਤੀ ਕਰੀ ਹੈ ਉਹਦੇ ਉੱਪਰ ਵੀ ਵੱਡੇ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ। ਕੀ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਉਲਟ ਕਰਕੇ ਭਰਤੀ ਕੀਤੀ ਗਈ, ਤੇ ਜਿਹੜੀ ਭਰਤੀ ਕੀਤੀ ਹੈ ਇਹ ਸਿਰਫ ਜਾਲੀ ਭਰਤੀ ਕੀਤੀ ਗਈ ਹੈ।
ਹਾਂ, ਦੇਖੋ, ਇਹ ਤਾਂ ਬਿਲਕੁਲ ਅਸਲੀ ਤਾਂ ਲੱਗਦੀ ਨਹੀਂ, ਪਰ ਅਕਾਲ ਤਖਤ ਸਾਹਿਬ ਨੇ ਤਾਂ ਹਲੇ ਵੀ ਕਿਹਾ ਜੀ ਇਹ ਹੁਕਮ ਇਨ ਬਿਨ ਲਾਗੂ ਕਰੋ ਦੋ ਦਸੰਬਰ ਦਾ।
ਹਾਂ। ਹੂੰ।
ਦੋ ਦਸੰਬਰ ਦਾ ਹੁਕਮ ਇਹ ਕਹਿੰਦਾ ਹੈ ਕਿ ਇਹ ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ।
ਬਿਲਕੁਲ।
ਇਹਨਾਂ ਨੇ ਕੀ ਕੀਤਾ? ਇਹ ਦਸ ਰੁਪਏ ਹੁੰਦੀ ਹੈ, ਉਹਦੇ 'ਚ ਉਹਨਾਂ ਨੇ ਕਿਹਾ ਵੀ ਜਾਲੀ ਭਰਤੀ, ਫਰਜ਼ੀ ਭਰਤੀ ਰੋਕਣ ਲਈ, ਬੋਗਸ ਭਰਤੀ ਰੋਕਣ ਲਈ ਬੋਗਸ ਵਰਡ ਯੂਜ਼ ਕੀਤਾ, ਆਧਾਰ ਕਾਰਡ ਨਾਲ ਲਾਉਣਾ।
ਹਾਂਜੀ। ਹੂੰ। ਹਾਂ, ਬੋਗਸ। ਹੂੰ।
ਇਹਨਾਂ ਨੇ ਆਧਾਰ ਕਾਰਡ ਨਹੀਂ ਲਾਇਆ। ਇਹਨਾਂ ਦਾ ਤਰੀਕਾ ਕੀ ਹੈ ਭਰਤੀ ਕਰਨ ਦਾ? ਸੌ ਦੀ ਇੱਕ ਪਰਚੀ ਹੈ, ਦਸ ਰੁਪਏ ਹੁੰਦੀ ਹੈ ਉਹਦੀ।
ਹਾਂਜੀ।
ਉਹ ਬੰਦੇ ਨੂੰ ਬੁਲਾਉਂਦੇ ਨੇ, ਲਿਆ ਵੀ ਕਾਕਾ ਆ ਆ ਚੱਕ, ਸੌ ਪਰਚੀਆਂ ਤੈਨੂੰ ਦਿੱਤੀਆਂ, ਲਿਆ ਵੀ ਪਰਚੀਆਂ।
ਹੂੰ। ਹੂੰ।
ਉਹ ਪਰਚੀਆਂ ਕੱਟ ਕੇ ਤੁਹਾਨੂੰ ਦੇ ਦਿੰਦੇ, ਪੈਸੇ ਦੇ ਦਿੰਦਾ, ਜਮ੍ਹਾਂ ਕਰਾ ਦਿੰਦਾ।
ਜਮ੍ਹਾਂ ਕਰਾ, ਬਿਲਕੁਲ।
ਤੇ ਕੋਈ ਨਜ਼ਰ ਤਾਂ ਆਈ ਨਹੀਂ ਵੀ ਭਰਤੀ ਕਿੱਥੇ ਹੋਈ ਹੈ।
ਹੂੰ।
ਇਸੇ ਕਰਕੇ ਹੁਣ ਉਹ ਕਹੀ ਜਾਂਦਾ ਇਨਬਿਨ ਲਾਗੂ ਹੋਊ, ਤੇ ਕਦੋਂ ਇਨਬਿਨ ਲਾਗੂ ਕਿਵੇਂ ਹੋਊਗਾ, ਇਹ ਬੜਾ ਵੱਡਾ ਸਵਾਲ ਹੈ।
ਉਹ ਪਤਾ। ਬਿਲਕੁਲ ਸਰ।
ਤੇ ਇਸ ਕਰਕੇ ਥੋੜੀ ਪ੍ਰੋਬਲਮ ਆਈ ਹੋਈ ਇਹਦੇ 'ਚ।
ਸਰ, ਇੱਕ ਨਾ ਗਿਆਨੀ ਹਰਪ੍ਰੀਤ ਸਿੰਘ, ਤੁਸੀਂ ਦੇਖਿਆ ਹੋਣਾ ਜਦ ਸੇਵਾ ਮੁਕਤ ਹੋਏ, ਉਹ ਕਹਿੰਦੇ ਸ਼੍ਰੀ ਅਕਾਲ ਤਖਤ ਵਿੱਚ ਸਰਵਉੱਚਤਾ ਖਤਮ ਹੋ ਗਈ। ਇਸ ਦਾ ਮਤਲਬ ਜਦੋਂ ਸੇਵਾ 'ਚ ਚੱਲ ਰਹੇ ਸੀਗੇ ਉਦੋਂ ਸਰਵਉੱਚਤਾ ਹੈਗੀ ਸੀ ਅਕਾਲ ਤਖਤ ਸਾਹਿਬ?
ਨਹੀਂ, ਇਹ ਨਹੀਂ ਉਹਦਾ ਮਤਲਬ। ਪਹਿਲੀ ਤਾਂ ਗੱਲ, ਉਹ ਸੇਵਾ ਮੁਕਤ ਨਹੀਂ ਹੋਇਆ।
ਹੂੰ।
ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਗਿਆ, ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਉਹਨਾਂ ਨੂੰ ਇਹਨਾਂ ਨੇ ਕੱਢਿਆ।
ਹੂੰ, ਬਿਲਕੁਲ। ਹੂੰ।
ਕੱਢਿਆ ਵੀ ਅਠਾਰਾਂ ਸਾਲ ਪੁਰਾਣੇ ਕੇਸ 'ਚ ਉਹਦੇ ਸਾਢੂ ਨੂੰ, ਜਿਹੜਾ ਇਹਦਾ ਹੁਣ ਸਾਢੂ ਨਹੀਂ ਰਿਹਾ, ਉਸ ਵੇਲੇ ਸਾਢੂ ਸੀ, ਉਸ ਦੇ ਐਲੀਗੇਸ਼ਨ ਲਾ ਕੇ ਕੱਢ ਕਢਾ ਦਿੱਤਾ ਵੀ ਇਹਦੇ ਮੇਰੀ ਜਨਾਨੀ ਨਾਲ ਸੰਬੰਧ ਸੀ, ਜੋ ਪੁੱਠੇ ਸਿੱਧੇ ਸਵਾਦ ਲਾਏ।
ਹਾਂਜੀ। ਹੂੰ। ਠੀਕ ਹੈ। ਬਿਲਕੁਲ, ਹਾਂ, ਇਹ ਲੱਗੇ ਰਹੇ। ਹੂੰ।
ਹੁਣ ਅਠਾਰਾਂ ਸਾਲ ਪੁਰਾਣਾ ਕੇਸ ਹੈ ਤੇ ਉਹਦੇ 'ਚ ਕਰਤੇ ਉਹ ਕਹਿੰਦੇ ਵੀ ਮੈਂ ਅਸਤੀਫਾ ਤਾਂ ਨਹੀਂ ਦੇਣਾ, ਕੱਢਣਾ ਕੱਢ ਦਿਓ।
ਹੂੰ
ਇਹਨਾਂ ਨੇ ਕੱਢਤਾ ਉਸ ਕੇਸ 'ਚ। ਦੋ ਤਿੰਨ ਹੋਰ ਵੀ ਕੀਰਤਨ ਚੱਲ ਰਿਹਾ ਸੀ ਤਖਤ ਸਾਹਿਬ ਤੇ, ਇਹਨਾਂ ਨੇ ਕਿਉਂ ਉੱਥੇ ਰੋਕ ਕੇ ਕੀਰਤਨ ਆਪਣੀ ਗੱਲ ਸਪਸ਼ਟੀਕਰਨ ਦਿੱਤਾ ਗੁਰੂ ਸਾਹਮਣੇ, ਪੰਜ ਪਿਆਰਿਆਂ ਸਾਹਮਣੇ?
ਹੂੰ ਅਤੁਲ ਗੱਲ ਕੱਟ ਰਿਹਾ, ਇੱਕ ਤੁਸੀਂ ਦੇਖੋਗੇ ਤਾਂ ਵੀਡੀਓ ਵੀ ਵਾਇਰਲ ਕਰੀ ਸੀ, ਬੜੇ ਭਾਵੁਕ ਹੋ ਕੇ ਬੋਲੇ ਸੀ,
ਉਹ ਉਦੋਂ ਸੀ ਜਦੋਂ ਵਿਰਸਾ ਸਿੰਘ ਵਲਟੋਹਾ ਇਹਦੇ ਖਿਲਾਫ ਬੋਲ ਰਿਹਾ ਸੀ, ਇਹ ਕਹਿੰਦਾ ਮੇਰੇ ਧੀਆਂ ਤੱਕ ਆਉਂਦੇ ਨੇ, ਉਦੋਂ ਕੌਮ ਇਹਨਾਂ ਦੇ ਨਾਲ ਖੜੀ, ਉਦੋਂ ਭਾਵੁਕ ਹੋ ਗਏ ਸੀ।
ਬੋਲੇ ਸੀ ਉਹਨਾਂ ਨੇ। ਬਿਲਕੁਲ, ਹਾਂਜੀ, ਹੂੰ
ਹੁਣ ਇਹਨਾਂ ਨੂੰ ਦੂਜੇ ਜਦੋਂ ਇਹ ਹੋਇਆ ਕਿ ਇਹਨਾਂ ਨੂੰ ਇਹਨਾਂ ਦੇ ਕਮੇਟੀ ਬਣਾਤੀ, ਜਾਂਚ ਕਮੇਟੀ, ਉਹਦੇ ਵਿੱਚ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਸੀ ਸਪਸ਼ਟ, ਇੱਕ ਵਾਰੀ ਨਹੀਂ ਕਈ ਵਾਰੀ ਕਿਹਾ ਗਿਆਨੀ ਰਘਬੀਰ ਸਿੰਘ ਨੇ ਕਿ ਇਹ ਅਧਿਕਾਰ ਖੇਤਰ ਤੁਹਾਡਾ ਨਹੀਂ ਐਸ ਜੀ ਪੀ ਸੀ ਦਾ, ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ, ਇਹਨਾਂ ਦੀ ਜਾਂਚ ਕਰਾਉਣਾ।
ਹੂੰ ਕੱਢਿਆ ਗਿਆ। ਹੂੰ ਹੂੰ
ਦੂਜੀ ਗੱਲ ਉਹਨਾਂ ਨੇ ਇਹ ਕਹੀ ਸੀ ਕਿ ਜਦੋਂ ਉਹਨਾਂ ਨੇ ਗੁਰੂ ਸਾਹਿਬ ਸਾਹਮਣੇ ਕਹਿਤਾ ਕਿ ਮੈਂ ਕੋਈ ਪਾਪ ਨਹੀਂ ਕੀਤਾ, ਜਾਂਚ ਦੀ ਲੋੜ ਨਹੀਂ।
ਹਾਂ
ਹੁਣ ਜਦੋਂ ਅਕਾਲ ਤਖਤ ਸਾਹਿਬ ਨੇ ਕਹਿਤਾ, ਜਥੇਦਾਰ ਨੇ ਕਹਿਤਾ ਨਾ ਵੀ ਜਾਂਚ ਦੀ ਲੋੜ ਨਹੀਂ, ਤੇ ਇਹ ਜਾਂਚ ਕਰਾ ਕੇ ਉਹਨੂੰ ਕੱਢਤਾ, ਤੇ ਗਿਆਨੀ ਹਰਪ੍ਰੀਤ ਸਿੰਘ ਦਾ ਮਤਲਬ ਇਹ ਹੈ ਕਿ ਵੀ ਅਕਾਲ ਤਖਤ ਨੂੰ ਤਾਂ ਮੰਨਦੇ ਹੀ ਨਹੀਂ ਹੈ, ਇਹਦੀ ਸਰਵਉੱਚਤਾ ਤੇ ਉਹਦੇ ਤਾਂ ਖਿਲਾਫ ਚੱਲ ਰਹੇ ਨੇ, ਇਸ ਕਰਕੇ ਉਹਨੂੰ ਭਗੌੜਾ ਦਲ ਕਹਿੰਦੇ ਨੇ।
ਹੂੰ ਹੂੰ ਮੰਨਦੇ ਬਿਲਕੁਲ। ਵਿਰਸਾ ਸਿੰਘ ਵਲਟੋਹਾ ਦੀ ਤੁਹਾਨੂੰ ਲੱਗਦਾ ਕੋਈ ਨਿੱਜੀ ਵੀ ਗੱਲ ਹੋ ਸਕਦੀ ਗਿਆਨੀ ਹਰਪ੍ਰੀਤ ਦੇ ਖਿਲਾਫ? ਤੇ ਉਹਨਾਂ ਤੋਂ ਕਿਹਾ ਇੱਕ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੀ ਘਰ ਵਾਲੀ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਤੇਰਾ ਕੱਖ ਨਾ ਰਹੇ, ਮਤਲਬ ਇੱਥੇ ਤੱਕ ਵੀ ਵਰਡ ਯੂਜ਼ ਕੀਤੇ ਗਏ ਉਹਨਾਂ ਨੇ।
ਨਹੀਂ, ਇਸ ਤਰ੍ਹਾਂ ਨਹੀਂ, ਉੱਥੇ ਵੀ ਵੈਸੇ ਇਹਨਾਂ ਨੇ ਨਾ ਧੱਕਾ ਕੀਤਾ। ਵਿਰਸਾ ਸਿੰਘ ਵਲਟੋਹਾ ਨੇ ਬਹੁਤ ਨਿੱਜੀ ਹਮਲੇ ਕੀਤੇ ਗਿਆਨੀ ਹਰਪ੍ਰੀਤ ਸਿੰਘ ਤੇ।
ਹਾਂਜੀ, ਬਿਲਕੁਲ। ਹੂੰ
ਵਲਟੋਹਾ ਦੇ ਹਮਲਿਆਂ ਤੋਂ ਇਹ ਦੁਖੀ ਹੋ ਕੇ ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀ।
ਬਿਲਕੁਲ।
ਉਹ ਜਦੋਂ ਇਹ ਹਮਲੇ ਕਰ ਰਹੇ ਸੀ, ਜਦੋਂ ਪਹਿਲਾਂ ਤਾਂ ਵਲਟੋਹਾ ਦੀ ਹੈ, ਵਲਟੋਹਾ ਨੂੰ ਦਸ ਸਾਲ ਲਈ ਕੱਢਿਆ ਗਿਆ ਸੀ,
ਹੂੰ ਕੱਢਿਆ ਗਿਆ ਸੀ।
ਲੇਕਿਨ ਉਹਨੇ ਅਸਤੀਫਾ ਦੇ ਕੇ ਇਹਨਾਂ ਨੇ ਉੱਥੇ ਵੀ ਅਕਾਲ ਤਖਤ ਨੂੰ ਨਹੀਂ ਮੰਨਿਆ, ਅਸਤੀਫਾ ਪ੍ਰਵਾਨ ਕਰ ਲਿਆ ਉਹਦਾ।
ਹੂੰ
ਹੁਣ ਜਿਹੜੀ ਇਹਨਾਂ ਦੀ ਲੜਾਈ ਆਪਸ 'ਚ ਹੋਈ,
ਹੂੰ
ਗਿਆਨੀ ਹਰਪ੍ਰੀਤ ਸਿੰਘ ਨੇ ਉੱਥੇ ਵਰਡ ਸਾਲਿਓ ਯੂਜ਼ ਕੀਤਾ,
ਬਿਲਕੁਲ।
ਟੂਚਾ ਵਰਡ ਯੂਜ਼ ਕੀਤਾ, ਜਾਣੀ ਉਹ ਸ਼ਬਦ ਜਿਹੜੇ ਸ਼ੋਭਾ ਨਹੀਂ ਦਿੰਦੇ ਗਿਆਨੀ ਕਿਸੇ ਵੀ ਜਥੇਦਾਰ ਤੋਂ, ਉਹ ਵਰਤੇ, ਇਹਦੇ 'ਚ ਕੋਈ ਦੋ ਰਾਵਾ ਨਹੀਂ।
ਹੂੰ ਹਾਂਜੀ, ਹੂੰ
ਇਸ ਕਰਕੇ ਉਹਨਾਂ ਨੇ ਸੰਗਤ ਦੇ ਉਹ ਜਿਹੜੀ ਕੱਢਣ ਵਾਲੀ ਲਿਸਟ ਹੈ ਨਾ, ਜਿੰਨਾ ਕਰਕੇ ਕੱਢਿਆ ਗਿਆ, ਉਹਦੇ 'ਚ ਵਿਰਸਾ ਸਿੰਘ ਵਲਟੋਹੇ ਦੇ ਇਲਜ਼ਾਮ ਵੀ ਨੇ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ।
ਹਾਂਜੀ, ਹੂੰ
ਤੇ ਨੋ ਡਾਊਟ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਹੈ, ਉੱਥੇ ਵੀ ਇੱਕ ਪ੍ਰੋਬਲਮ ਪਈ।
ਹੂੰ
ਜਦੋਂ ਇਹਨਾਂ ਦੀ ਮੀਟਿੰਗ ਦੀ ਜਿਹੜੀ ਵੀਡੀਓ ਸੀ, ਉਹ ਵੀਡੀਓਗ੍ਰਾਫੀ ਉਹ ਪੈਨ ਡਰਾਈਵ 'ਚ ਪਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਰੱਖਤੀ, ਲੇਕਿਨ ਉਹ ਬਾਹਰ ਕਿਵੇਂ ਆ ਗਈ?
ਹਾਂਜੀ, ਹੂੰ ਬਿਲਕੁਲ। ਹਾਂ, ਉੱਥੋਂ ਬਾਹਰ ਕਿਉਂ?
ਉਹ ਉਹ ਕਲਿੱਪ ਸਤਾਈ ਸਕਿੰਟ ਦੀ ਕਲਿੱਪ ਕਿਵੇਂ ਆ ਗਈ ਜਿਹਦੇ 'ਚ ਗਾਲਾਂ ਕੱਢਦੇ ਨੇ?
ਹੂੰ
ਇਹ ਸਾਰਾ ਕੁਛ ਮਿਲ ਮਿਲਾ ਕੇ, ਕਿਉਂਕਿ ਵਿਰਸਾ ਸਿੰਘ ਵਲਟੋਹਾ ਸੁਖਬੀਰ ਬਾਦਲ ਦੇ ਬਹੁਤ ਨੇੜੇ ਹੈ, ਇਹ ਇੱਕ ਮਾਹੌਲ ਬਣਾਇਆ ਗਿਆ ਉਹਨੂੰ ਕੱਢਣ ਦਾ।
ਹੂੰ
ਉਹ ਸਾਧੂ ਨੂੰ ਵੀ ਫੜ ਕੇ ਲਿਆਂਦਾ ਗਿਆ ਵੀ ਤੂੰ ਲਾ ਇਲਜ਼ਾਮ, ਉਹਨੂੰ ਮੀਡੀਆ 'ਚ ਲਿਆਂਦਾ ਗਿਆ।
ਹੂੰ
ਨਹੀਂ ਅਠਾਰਾਂ ਸਾਲ ਬਾਅਦ ਕੀ ਹੈ? ਫਿਰ ਤਾਂ ਲੜਾਈ ਚੱਲ ਪਈ। ਆ ਹੁਣ ਰਘੁਜੀਤ ਸਿੰਘ ਵਿਰਕ ਹੈ ਸੀਨੀਅਰ ਮੀਤ ਪ੍ਰਧਾਨ, ਉਹ ਸੀਨੀਅਰ ਮੀਤ ਪ੍ਰਧਾਨ ਤੇ ਬ- ਇਹਨੇ ਗਿਆਨੀ ਹਰਪ੍ਰੀਤ ਸਿੰਘ ਨੇ ਇਲਜ਼ਾਮ ਲਾਤੇ।
ਹਾਂਜੀ ਹੂੰ ਹੂੰ
ਕਹਿੰਦੇ ਜਿਹੜੀ ਉਹ ਸਰਾਂ ਬਣਾਈ ਸੀ ਕਰੋੜਾਂ ਰੁਪਏ ਖਾਧੇ ਨੇ ਇਹਨਾਂ ਨੇ, ਚਾਈਨੀਜ਼ ਮਾਲ ਲਿਆਂਦਾ, ਚਾਈਨੀਜ਼ ਫਰਨੀਚਰ, ਚਾਈਨੀਜ਼ ਤਾਲੇ ਸਾਰੇ ਖਰਾਬ ਹੋ ਗਏ।
ਹੂੰ
ਉਹ ਤਾਂ ਹੁਣ ਚੱਲ ਪਿਆ ਇੱਕ ਦੂਜੇ ਤੇ ਹੁੰਦਾ ਕੰਮ।
ਵਿਰਸਾ ਸਿੰਘ ਵਲਟੋਹਾ ਨੇ ਇਹ ਵੀ ਕਿਹਾ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੈ ਨਾ, ਉਹਦੇ ਉੱਪਰ ਸਹੀ ਕਾਰਵਾਈ ਨਹੀਂ ਕੀਤੀ ਕਈ ਮੁੱਦਿਆਂ ਤੇ ਉਹਨਾਂ ਨੇ। ਉਹ ਕਹਿੰਦੇ ਜਦ ਭਗਵੰਤ ਸਿੰਘ ਮਾਨ ਦਾ ਵਿਆਹ ਹੋਇਆ ਸੀ ਦੂਜਾ, ਉਦੋਂ ਵੀ ਸ਼੍ਰੀ ਅਕਾਲ ਗੁਰੂ ਮਰਿਆਦਾ 'ਚ ਭੰਗ ਕੀਤੀ ਗਈ ਸੀ। ਕਹਿੰਦੇ ਮੈਂ ਰਿਟਨ ਵੀ ਤੁਹਾਨੂੰ ਭੇਜਿਆ ਪਰ ਇਹਨਾਂ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ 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 ਉਹ ਉਹਦਾ ਬਿਆਨ ਨਹੀਂ ਸੀ ਉਹਦੇ ਨਾਲ।
ਹੂੰ
ਨਾ ਨਾ, ਉਹ ਸ਼ਾਇਦ ਭੁਲੇਖਾ ਲੱਗਿਆ ਤੁਹਾਨੂੰ ਜਾਂ ਉਹਨੂੰ।
ਹਾਂਜੀ ਹੂੰ
ਇਹ ਦੋ ਥਾਵਾਂ ਤੇ ਇਹਦੇ ਇਲਜ਼ਾਮ ਲੱਗੇ।
ਹੂੰ
ਇੱਕ ਤਾਂ ਇਲਜ਼ਾਮ ਲੱਗਿਆ ਸੀ ਜਦੋਂ ਚੰਨੀ ਸੀ, ਚਰਨਜੀਤ ਸਿੰਘ ਚੰਨੀ ਦੇ ਮੁੰਡੇ ਦਾ ਵਿਆਹ ਸੀ, ਇਹ ਜਥੇਦਾਰ ਸੀ ਕਾਰਜਕਾਰੀ ਅਕਾਲ ਤਖਤ ਦਾ।
ਹਾਂਜੀ ਹਾਂਜੀ ਉਦੋਂ ਅਰਦਾਸ ਕਰੀ ਸੀ ਮੈਨੂੰ ਲੱਗਦਾ ਇਹਨਾਂ ਨੇ।
ਉਹ ਉਹ ਹਾਂ ਉਹ ਸੀ ਗੁਰੂ ਦੀ ਰੋਟੀ ਭੋਡੀ ਸਾਧ ਸੰਗਤ, ਉਹ ਗੁਰਸਿੱਖ ਨਹੀਂ ਸੀ, ਉੱਥੇ ਜਾ ਕੇ ਇਹਨੇ ਅਰਦਾਸ ਕੀਤੀ।
ਬਿਲਕੁਲ ਹਾਂਜੀ ਹੂੰ
ਇੱਕ ਤਾਂ ਉਹ ਇਲਜ਼ਾਮ। ਦੂਜਾ ਵੱਡਾ ਇਲਜ਼ਾਮ, ਉਹ ਤਾਂ ਮੈਂ ਵੀ ਸਮਝਦਾ ਉੱਥੇ ਗਲਤੀ ਸੀ, ਰਾਘਵ ਚੱਢਾ ਦੀ ਮੰਗਣੀ ਹੋਈ ਸੀ ਪਰਨੀਤੀ ਚੋਪੜਾ ਨਾਲ ਕਪੂਰਥਲਾ ਹਾਊਸ।
ਹਾਂਜੀ ਹਾਂਜੀ ਪ੍ਰੀਤ ਬਿਲਕੁਲ
ਕਪੂਰਥਲਾ ਹਾਊਸ ਜਿਹੜਾ ਹੈ ਉਹ ਰੈਜ਼ੀਡੈਂਸ ਹੁੰਦਾ ਸੀ ਐਮ ਪੰਜਾਬ ਦਾ।
ਹਾਂਜੀ ਹੂੰ
ਕਪੂਰਥਲਾ ਜਿਹੜਾ ਸਟੇਟ ਸੀ ਆਹਲੂਵਾਲੀਆਂ ਦੀ ਸਟੇਟ, ਉਹਨਾਂ ਦਾ ਕਿਸੇ ਟਾਈਮ ਦਿੱਲੀ ਦੇ ਵਿੱਚ ਹੈੱਡਕੁਆਟਰ, ਉਹ ਹੁਣ ਪੰਜਾਬ ਸਰਕਾਰ ਨੇ ਸੀ ਐਮ ਰੈਜ਼ੀਡੈਂਸ ਬਣਾਇਆ ਹੋਇਆ।
ਹੂੰ ਹੂੰ
ਉੱਥੇ ਇਹਦੀ ਮੰਗਣੀ 'ਚ ਗਿਆਨੀ ਹਰਪ੍ਰੀਤ ਸਿੰਘ ਆਪਦੀ ਬੇਟੀ ਨਾਲ ਚਲੇ ਗਏ।
ਬਿਲਕੁਲ
ਉੱਥੇ ਇਹਨਾਂ ਦੀ ਫੁਟੇਜ ਹੁੰਦੀ ਮੈਂ ਦੇਖੀ, ਇਹਨੂੰ ਜਾਣਾ ਨਹੀਂ ਚਾਹੀਦਾ ਸੀ, ਕਿਉਂਕਿ ਬਾਕੀਆਂ ਨੂੰ ਤਾਂ ਗੱਡੀ ਅੰਦਰ ਤੱਕ ਗਈ, ਇਹਨਾਂ ਨੂੰ ਗੱਡੀ ਇਹਨਾਂ ਦੀ ਬਾਹਰ ਰੋਕ ਲਈ ਤੇ ਜਦੋਂ ਤੁਰ ਕੇ ਜਾ ਰਹੇ ਸੀ ਲੋਕ ਇਹਨਾਂ ਦੀ ਹੁਟਿੰਗ ਕਰ ਰਹੇ ਸੀ, ਉਹਨੇ ਬੇਇੱਜ਼ਤੀ ਕਰਾਈ ਸਿੱਖ ਕੌਮ ਦੀ।
ਹਾਂਜੀ ਤੁਰ ਕੇ ਬਿਲਕੁਲ ਵੀਡੀਓਸ ਹੂੰ
ਜਥੇਦਾਰ ਨੂੰ ਨਹੀਂ ਜਾਣਾ ਚਾਹੀਦਾ ਸੀ, ਇਹ ਉਹਦਾ ਇਸ ਤਰ੍ਹਾਂ ਸੀ ਗੱਲ।
ਹੂੰ ਬਿਲਕੁਲ। ਇਹ ਸਾਰੇ ਆਪਸੀ ਸ਼ਬਦਾਂ ਦੀ ਲੜਾਈ ਕਹਿ ਲਓ ਜਾਂ ਕੋਈ ਗੱਲ ਕਹਿ ਲਓ ਕਿ ਆਮ ਜਿਹੜੀ ਜਨਤਾ ਹੈ, ਲੋਕ ਹੈ, ਜਿਹੜੀ ਸਿੱਖ ਕੌਮ ਨੂੰ ਸੰਬੰਧਿਤ ਹੈ, ਮਤਲਬ ਉਹ ਉਹਦਾ ਗਲਤ ਪ੍ਰਭਾਵ ਪੈਂਦਾ ਇਹ ਚੀਜ਼ਾਂ ਦਾ।
ਇਹ ਤਾਂ ਬ- ਦੇਖੋ ਜਿਹੜੀ ਅ, ਸਿੱਖ ਕੌਮ ਹੈ ਉਹ ਤਾਂ ਬਹੁਤ ਦੁਖੀ ਹੈ।
ਹੂੰ ਬਿਲਕੁਲ ਜੀ।
ਉਹਦਾ ਉਹਨੂੰ ਸਮਝ ਨਹੀਂ ਆ ਰਿਹਾ ਵੀ ਇਹ ਕੀ ਕਰ ਰਹੇ ਨੇ, ਕਿਉਂ ਲੜ ਰਹੇ ਨੇ।
ਹੂੰ
ਔਰ ਜਿਹੜੇ ਇੰਨੇ ਅਕਾਲੀ ਦਲ ਨੇ ਉੱਥੇ ਵੀ ਉਹ ਤਾਂ ਉਹਨਾਂ ਨੇ ਇਹ ਜ- ਜਥੇਦਾਰਾਂ ਨੇ ਵੀ ਦੋ ਅਕਾਲੀ ਦਲ ਇਕੱਠੇ ਹੋਣ ਲਈ ਕਿਹਾ ਸੀ, ਜਿਹੜੇ ਸ਼ਿਕਾਇਤ ਲੱਗ ਗਏ ਸੀ ਸਰਦਾਰ ਦਲੀ, ਉਹ ਇਹ ਦੋਨੋਂ ਨੇ ਕਿਹਾ ਸੀ ਦੋਨੇ ਚੁੱਲ੍ਹੇ ਸਮੇਟੋ।
ਹਾਂਜੀ ਹੂੰ
ਅਕਾਲੀ ਦਲ ਤਾਂ ਬਹੁਤ ਨੇ, ਪੰਜ ਸੱਤ ਅਕਾਲੀ ਦਲ ਤਾਂ ਬ- ਮੇਰੇ ਆਪਦੇ ਪ੍ਰੋਗਰਾਮ 'ਚ ਆਉਂਦੇ ਨੇ।
ਹਾਂਜੀ
ਮਤਲਬ ਅਕਾਲੀ ਦਲ ਸੁਤੰਤਰ ਪਰਮ ਸਿੰਘ ਸੋਹਲੀ ਆਉਂਦਾ, ਅਕਾਲੀ ਦਲ ਉੱਨੀ ਸੌ ਵੀਹ ਰ- ਰਵਿੰਦਰ ਸਿੰਘ ਦਾ, ਉਹ ਉਹਦੇ ਨੁਮਾਇੰਦੇ ਅਮ, ਮਹਿੰਦਰਪਾਲ ਬਨਾਕਾ ਅਕਸਰ ਮੇਰੇ ਪ੍ਰੋਗਰਾਮ 'ਚ ਆਉਂਦੇ।
ਹੂੰ ਹੂੰ
ਬਹੁਤ ਅਕਾਲੀ ਦਲ ਨੇ। ਲੋਕ ਇੱਕ ਸਮਝਦੇ ਨੇ ਵੀ ਤੁਸੀਂ ਛੋਟਾ ਜਿਹਾ ਅਕਾਲੀ ਦਲ ਹੈ।
ਹੂੰ
ਅਕਾਲੀ ਸ਼੍ਰੋਮਣੀ ਅਕਾਲੀ ਦਲ ਅਸਲ ਦੇ ਵਿੱਚ ਆਮ ਲੋਕਾਂ ਦੀ ਪਾਰਟੀ ਹੈ, ਸੱਚਮੁੱਚ ਹੀ ਆਮ ਲੋਕਾਂ ਦੀ ਪਾਰਟੀ ਸੀ।
ਹੂੰ
ਲੇਕਿਨ ਜਦੋਂ ਦਾ ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਵਾਰੀ ਭਾਸ਼ਣ 'ਚ ਵੀ ਕਹੀ ਸੀ ਕਿ ਆਮ ਲੋਕਾਂ ਦੀ ਪਾਰਟੀ ਕਾਕਿਆਂ ਦੇ ਹੱਥ ਆ ਗਈ, ਅਮੀਰ ਜ਼ਾਦਿਆਂ ਦੇ ਹੱਥ ਆ ਗਈ, ਤੇ ਇਹ ਫਿਰ ਜਿਹੜੇ ਹੈ ਉਹ ਗੱਲ ਨਹੀਂ ਰਹੀ।
ਹੂੰ ਹੂੰ ਹਾਂਜੀ ਮੁੱਦਾ
ਅਸਲ ਦੇ ਵਿੱਚ ਸੱਚਮੁੱਚ ਅਕਾਲੀ ਦਲ ਦੀ ਬਹੁਤ ਲੋੜ ਹੈ ਪੰਜਾਬ ਨੂੰ, ਪੰਥ ਨੂੰ।
ਹੂੰ ਹਾਂਜੀ।
ਮੈਂ ਜੇ ਤੁਸੀਂ ਮੇਰੀ ਇੱਕ ਸ਼ਾਰਟ ਹੈ, ਮੈਂ ਸੁਖਬੀਰ ਸਿੰਘ ਬਾਦਲ ਨੂੰ ਮੁਖਾਤਬ ਹੋ ਕੇ ਇਹ ਗੱਲ ਕਹੀ, ਬਹੁਤ ਚੱਲ ਰਹੀ ਹੈ ਉਹ, ਉਹਦੇ 'ਚ ਮੈਂ ਇਹ ਕਿਹਾ ਸੀ ਕਿ ਮੈਂ ਧੜੇਬਾਜ਼ ਨਹੀਂ, ਮੇਰੀ ਕੋਈ ਪਾਰਟੀ ਨਹੀਂ, ਪਰ ਮੈਂ ਪੰਥ ਪ੍ਰਸਤ ਹਾਂ, ਮੈਂ ਪੰਜਾਬ ਹਿਤੈਸ਼ੀ ਹਾਂ।
ਹੂੰ ਹੂੰ ਹਾਂਜੀ। ਹੂੰ ਬਿਲਕੁਲ। ਹੂੰ
ਮੈਂ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਕਰਦਾ, ਭਾਈ ਬਹੁਤ ਹੋ ਗਿਆ, ਤੁਸੀਂ ਆਪਣੇ ਗੁਨਾਹ ਦੇ ਝੋਲੀ ਪਵਾ ਲਏ, ਉਦੋਂ ਬਾਅਦ ਲੋਕਾਂ ਨੇ, ਕੌਮ ਨੇ ਚਲੋ ਉਹ ਵੀ ਮਾਫ ਕਰਤਾ, ਲੇਕਿਨ ਆਹ ਜਿਹੜਾ ਤੁਸੀਂ ਅਕਾਲ ਤਖਤ ਵਰਗੀ ਸੰਸਥਾ ਨੂੰ, ਸਿਧਾਂਤ ਨੂੰ ਤੁਸੀਂ ਚੈਲੰਜ ਕਰ ਰਹੇ ਹੋ, ਇਹ ਤਾਂ ਬਹੁਤ ਗਲਤ ਗੱਲ ਹੈ।
ਹੂੰ ਹਾਂਜੀ। ਹੂੰ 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 ਬਿਲਕੁਲ।
ਹੁਣ ਦਲਜੀਤ ਸਿੰਘ ਚੀਮਾ ਕਹੇ ਕਿ ਜੀ ਇਹ ਤਾਂ ਫਿਰ ਸਾਡਾ ਜਿਹੜਾ ਹੈ ਇਹ ਤਾਂ ਅਕਾਲ ਤਖਤ ਤੋਂ ਜੇ ਹੁਕਮ ਮੰਨਿਆ ਫਿਰ ਸਾਡੀ ਤਾਂ ਪਾਰਟੀ ਦਾ ਚਿੰਨ੍ਹ ਚਲੇ ਜਾਊ।
ਹੂੰ
ਭਾਈ ਅਕਾਲ ਤਖਤ ਮੀਰੀ ਪੀਰੀ ਦਾ ਸਿਧਾਂਤ ਹੈ, ਗੁਰੂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ।
ਹੂੰ ਬਿਲਕੁਲ।
ਇਹ ਦੋਨੇ ਚੀਜ਼ਾਂ ਰਾਜ ਤੇ ਧਰਮ ਇਕੱਠੇ ਚੱਲਦੇ ਨੇ, ਰਾਜ ਧਰਮ ਦੇ ਥੱਲੇ ਹੁੰਦਾ ਤੇ ਤੁਸੀਂ ਇੱਕ ਚਲੋ ਇਹ ਵੀ ਮੰਨ ਲਈਏ ਇੱਕ ਛੋਟੇ ਜਿਹੇ ਸੰਵਿਧਾਨ, ਹਾਲਾਂਕਿ ਉਹ ਹੈ ਨਹੀਂ, ਉਹਦੀ ਖਾਤਰ ਗੁਰੂ ਨੂੰ ਚੈਲੰਜ ਕਰ ਦੋਗੇ।
ਹਾਂਜੀ। ਹੂੰ ਹਾਂਜੀ। ਹੂੰ ਬਿਲਕੁਲ।
ਲੋਕ ਇਸ ਕਰਕੇ ਦੁਖੀ ਨੇ ਕਿ ਇਹ ਅਕਾਲ ਤਖਤ ਨੂੰ ਚੁਣੌਤੀ ਦੇ ਰਹੇ ਨੇ, ਔਰ ਜਿਹਨੇ ਅਕਾਲ ਤਖਤ ਨੂੰ ਚੁਣੌਤੀ ਦਿੱਤੀ ਹੈ ਹੁਣ ਤੱਕ ਉਹ ਬਚਿਆ ਨਹੀਂ।
ਹੂੰ
ਤੋ ਇਸ ਕਰਕੇ ਲੋਕਾਂ ਨੂੰ ਇਹ ਹੁਣ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਇਹ ਇੱਕ ਮਾਰਚ ਨੂੰ ਪ੍ਰਧਾਨ ਤਾਂ ਬਣਾ ਲੈਣਗੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਨਹੀਂ ਹੋਣਾ।
ਹਾਂਜੀ। ਹੂੰ
ਸ਼੍ਰੋਮਣੀ ਅਕਾਲੀ ਦਲ ਦੀ ਸਰਵਾਈਵਲ ਮੁੜ ਸੁਰਜੀਤੀ ਦੀ ਲੋੜ ਹੈ।
ਹੂੰ
ਇਸ ਕਰਕੇ ਹੁਣ ਜਿਹੜਾ ਬਾਰ-ਬਾਰ ਪੁੱਛਿਆ ਜਾਂਦਾ ਸਵਾਲ, ਮੈਨੂੰ ਵੀ ਪੁੱਛਿਆ ਜਾਂਦਾ, ਉਹਦੇ 'ਚ ਤਾਂ ਪਰਮਿੰਦਰ ਮੈਂ ਇਹੀ ਕਹਿਣਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਨਾ, ਉਹਦੇ 'ਚ ਤਾਂ ਸ਼ਾਹ ਮੁਹੰਮਦ ਨੂੰ ਯਾਦ ਕਰਨਾ ਪੈਂਦਾ।
ਹਾਂਜੀ। ਹੂੰ ਬਿਲਕੁਲ।
ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਵੀ ਆ।
ਹੂੰ
ਜੋ ਖਾਲਸਾ ਪੰਥ ਕਰੂ, ਲੋਕਾਂ ਦੀ ਕਚਹਿਰੀ 'ਚ ਜਾਣਗੇ ਤੇ ਉਹੀ ਹੋਊਗਾ।
ਬਿਲਕੁਲ।
ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ, ਇਹਨਾਂ ਨੇ ਤਾਂ ਤਿੰਨੇ ਸੰਸਥਾਵਾਂ ਮਲੀਆਮੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਲਗਭਗ ਕਰ ਹੀ ਦਿੱਤੀ।
ਹਾਂਜੀ। ਬਿਲਕੁਲ। ਬਿਲਕੁਲ। ਇਹ ਸਨ ਡਾਕਟਰ ਹਰਜਿੰਦਰ ਸਿੰਘ ਵਾਲੀਆ ਜੀ, ਜਿਨ੍ਹਾਂ ਨੇ ਆਪਣੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਤੇ ਸ਼੍ਰੋਮਣੀ ਅਕਾਲੀ ਦਲ ਬਾਰੇ ਦੱਸਿਆ ਤੇ ਸਿੱਖ ਕੌਮ ਦੀ ਵੀ ਗੱਲ ਕੀਤੀ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
This is Indo O Z Australia, and you're watching Indo O Z News, the voice of unity.